ਗੱਲ ਜਦੋਂ ਸਾਨੂੰ ਉਥੋਂ ਕੈਂਪ ਤੋਂ ਕੱਢਿਆ ਤੇ ਮਤਲਬ ਬੀੜੀਆਂ ਲਾਤੀਆਂ ਹੱਥ ਕੜੀਆਂ ਪੈਰ ਇੱਕ ਇਥੇ ਲੱਕ ਨੂੰ ਵੀ ਸੰਗਣ ਲੱਗਾ ਹੋਇਆ ਤੇ ਲੱਕ ਵਾਲੇ ਸੰਗੜਾ ਹੱਥ ਬੰਨੇ ਹੋਏ ਨਾ ਮਦਾਰਾ ਕੋਈ ਜਾਨਵਰਾਂ ਨਾਲ ਵੀ ਨਹੀਂ ਕਰਦਾ ਜਿਹੜਾ ਸਾਡੇ ਨਾਲ ਹੋਇਆ ਮੈਂ 15 ਜਨਵਰੀ 2025 ਨੂੰ ਮਲੋ ਐਂਟਰ ਹੋ ਗਈ ਉਥੋਂ ਤੇ ਤਕਰੀਬਨ ਉਥੇ 20-22 ਦਿਨ ਮੈਂ ਕੈਂਪ ਦੇ ਵਿੱਚ ਰਿਹਾ ਮਾਹੌਲ ਜੇਲ੍ਹ ਵਰਗਾ ਹੁੰਦਾ ਜੋ ਵੀ ਤੁਹਾਨੂੰ ਪਤਾ ਹੀ ਆ ਵੀ ਜੇਲ੍ਹਾਂ ਦੇ ਵਿੱਚ ਕਿਦਾਂ ਦਾ ਮਾਹੌਲ ਹੁੰਦਾ ਵਾ ਕਿਦਾਂ ਦਾ ਥੋਕੇ ਦੀਆਂ ਨਾਲ ਟ੍ਰੀਟ ਕਰਦੇ ਆ ਸਾਰਾ ਉਸੇ ਤਰ੍ਹਾਂ ਦਾ ਸੀਗਾ ਉੱਥੇ ਸੁਪਨਾ ਟੁੱਟਣ ਦੇ ਪਾਜੀ ਇਹ ਹੀ ਮਹਿਸੂਸ ਹੋ ਰਿਹਾ ਵੀ ਕੁਝ ਦਿਖਾਈ ਨਹੀਂ ਦੇ ਰਿਹਾ ਅੱਗੇ ਵੀ ਕੱਲ ਆਪਣਾ ਹੁਣ ਆਪਣਾ ਅਗਲਾ ਜੀਵਨ ਕਿਦਾਂ ਸ਼ੁਰੂ ਕਰਨਾ ਵੀ ਇਹੀ ਪਰੇਸ਼ਾਨੀ ਹੋ ਰਹੀ ਸੋਚ-ਸੋਚ ਕੇ ਵੀ ਆਪਣਾ گا ਨੋ ਰਿਪੋਰਟ ਕੀਤੇ ਗਏ ਭਾਰਤੀਆਂ ਵਿੱਚ ਕਪੂਰਥਲਾ ਜ਼ਿਲ੍ਹੇ ਦੇ ਨਾਲ ਸਬੰਧਤ ਗੁਰਪ੍ਰੀਤ ਸਿੰਘ ਵੀ ਸ਼ਾਮਲ ਸੀ ਨਸਤਾ ਇਹ ਸੁल्तानਪੁਰ ਲੋਧੀ ਦੇ ਪਿੰਡ ਤਰਫ ਬਹੀਬਾਲ ਬਹਾਦਰ ਦੇ ਰਹਿਣ ਵਾਲੇ ਗੁਰਪ੍ਰੀਤ ਦੇ ਪਰਿਵਾਰ ਨੇ ਪੁੱਤਰ ਨੂੰ ਉਜਵਲ ਭਵਿੱਖ ਦਾ ਸੁਪਨਾ ਦੇਖਤੇ ਆ ਉਸ ਨੂੰ ਅਮਰੀਕਾ ਭੇਜਿਆ ਸੀ ਅਤੇ ਆਸ ਲਾਈ ਸੀ ਕਿ ਉਹ ਪਰਿਵਾਰ ਦੀ ਬੀਤੀ ਹਾਲਾਤ ਜਿਹੜੇ ਨੇ ਉਹ ਬੀਤੀ ਹਾਲਾਤਾਂ ਨੂੰ ਸੁਧਾਰਨ ਦੇ ਵਿੱਚ ਮਦਦ ਕਰੇਗਾ ਤੇ ਗੁਰਪ੍ਰੀਤ ਨੇ ਦੱਸਿਆ ਹੈ ਕਿ ਅਮਰੀਕਾ ਜਾਣ ਦੇ ਲਈ ਉਸਨੇ ਕਰ ਜ਼ਮੀਨ ਸਭ ਕੁਝ ਗਹਿਣੇ ਰੱਖ ਦਿੱਤਾ ਹੈ ਤੇ ਉਸਨੇ ਕਰੀਬ 40 ਤੋਂ 42 ਲੱਖ ਰੁਪਏ ਦਾ ਕਰਜ਼ਾ ਲਿਆ ਹੈ ਤੇ ਪਿਛਲੇ 6 ਮਹੀਨਿਆਂ ਤੋਂ ਕਈ ਵਾਰ ਅਜੜਾਏ ਹਵਾਈ ਪੈਦਰ ਅਤੇ ਕਈ ਵਾਰ ਸਮੁੰਦਰ ਰਾਹੀਂ ਯਾਤਰਾ ਕੀਤੀ ਹੈ ਤਾਂ ਕਹਿਣਾ ਹੈ ਕਿ ਨਵੀਂ ਬਣੀ 트럼ਪ ਸਰਕਾਰ ਨੇ ਉਹਨਾਂ ਦੇ ਸੁਪਨਿਆਂ ਨੂੰ ਚੱਕਨਾ ਚੂੜ ਕਰਕੇ ਅਮਰੀਕਾ ਤੋਂ ਰਿਪੋਰਟ ਕਰ ਦਿੱਤਾ ਹੈ ਤੇ ਗੁਰਪ੍ਰੀਤ ਨੇ ਵੀ ਦੱਸਿਆ ਹੈ ਕਿ 6 ਅਗਸਤ ਨੂੰ ਅਮਰੀਕਾ ਜਾਣ ਦੇ ਲਈ ਆਪਣਾ ਕੰਮ ਛੱਡ ਕੇ ਗਿਆ ਸੀ ਤੇ ਉਸ ਨੂੰ ਗੁਆਨਾ ਬ੍ਰਾਜ਼ਿਲ ਪੇਰੂ ਕੋਲੰਬੀਆ ਇਕਵਾਡੋਰ ਅਤੇ ਕਵਾਚਾਮਾਲਾ ਦੇ ਜਿਹੜਾਏ ਕਵਾਚਾਮਾਲਾ ਦੇ ਟਾਪੂਆਂ ਅਤੇ ਜੰਗਲਾਂ ਵਿੱਚੋਂ ਅਮਰੀਕਾ ਦੇ ਬਾਰਡਰ ਤੇ ਪਹੁੰਚਾਇਆ ਸੀ ਜਿਸ ਤੇ ਜਿੱਥੇ ਉਸਨੇ ਬਾਰਡਰ ਕਰਾਸਿੰਗ ਤੋਂ ਬਾਅਦ 15 ਜਨਵਰੀ ਨੂੰ ਅਮਰੀਕਾ ਦਾ ਕੈਂਪ ਵਿੱਚ ਐਂਟਰੀ ਕੀਤੀ ਸੀ ਤੇ ਜਿੱਥੇ ਉਹ 20 ਤੋਂ 22 ਦਿਨ ਉਸ ਕੈਂਪ ਦੇ ਵਿੱਚ ਰਿਹਾ ਉਸ ਨੂੰ ਬਹੁਤ ਵੱਡਾ ਝਟਕਾ ਉਦੋਂ ਲੱਗਾ ਕਿ ਉਸ ਨੂੰ ਜਦੋਂ ਅਮਰੀਕੀ ਫੌਜ ਦੇ ਜਹਾਜ਼ ਵਿੱਚ ਬਿਠਾ ਕੇ ਮਗਰੋਂ ਪਤਾ ਲੱਗਾ ਕਿ ਹੁਣ ਡਿਪੋਰਟ ਕੀਤਾ ਜਾ ਰਿਹਾ ਹੈ ਉਸ ਨੇ ਦੱਸਿਆ ਕਿਉਂਕਿ ਉਸ ਨੂੰ ਵਕ-ਵਕ ਕਿਸਮ ਦੀਆਂ ਬੇੜੀਆਂ ਦੇ ਨਾਲ ਜਕੜਿਆ ਗਿਆ ਸੀ ਤੇ ਜਹਾਜ਼ ਦੇ ਵਿੱਚ ਕੁਝ ਲੜਕੀਆਂ ਵੀ ਸ਼ਾਮਿਲ ਸਨ ਤੇ ਉਸ ਨੇ ਕਿਹਾ ਕਿ ਮੈਂ ਕਦੇ ਨਹੀਂ ਸੀ ਸੋਚਿਆ ਕਿ ਔਰਤਾ ਦੇ ਨਾਲ ਵੀ ਅਜਿਹਾ ਵਤੀਰਾ ਕਰਨਗੇ ਉਸ ਨੇ ਵੀ ਦੱਸਿਆ ਕਿ ਪੰਜਾਬ ਵਿੱਚ ਰਹਿ ਕੇ ਹੀ ਆਪਣਾ ਭਵਿੱਖ ਬਣਾਉਣ ਦੀ ਕੋਸ਼ਿਸ਼ ਕਰਾਂਗਾ ਪਰ ਇਹ ਉਸ ਵਾਸਤੇ ਬਹੁਤ ਵੱਡੀ ਚੁਣੌਤੀ ਹੋਵੇਗੀ ਕਿਉਂਕਿ ਸਾਰਾ ਕੁਝ ਕਰਜ਼ੇ ਦੀ ਮਾਰ ਹੇਠ ਆ ਚੁੱਕਿਆ ਹੈ ਤੇ ਉੱਥੇ ਹੀ ਗੁਰਪ੍ਰੀਤ ਸਿੰਘ ਦੇ ਸਿੰਘ ਨੇ ਪਾਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹ ਨੌਜਵਾਨ ਜੋ ਵੀ ਉੱਥੇ ਮੌਜੂਦ ਨੇ ਅਤੇ ਜਿਨ੍ਹਾਂ ਨੂੰ ਰਿਪੋਰਟ ਕੀਤਾ ਜਾਂਦੀ ਜਿਹੜੀ ਬਿਉਹਤ ਬੰਦੀ ਤਿਆਰ ਹੋ ਰਹੀ ਹੈ ਕਿਰਪਾ ਕਰਕੇ ਉਸਤੇ ਨਾਲ ਅਝਾ ਨਾ ਕੀਤਾ ਜਾਵੇ ਤੇ ਕਿਉਂਕਿ ਸਰੀਰਕ ਪੱਖੋਂ ਵੀ ਅਤੇ ਮਾਨਸਿਕ ਪੱਖੋਂ ਵੀ ਬਹੁਤ ਵੱਡੀ ਪੀੜਾ ਹੈ ਜਿਸ ਨੂੰ ਬਰਦਾਸ਼ਤ ਕਰ ਪਾਉਣਾ ਹਰ ਕਿਸੇ ਦੀ ਬਸਤੀ ਗੱਲ ਨਹੀਂ ਹੁੰਦੀ ਅਮਰੀਕਾ ਵਾਲੇ ਹਰੇਕ ਬੰਦਾ ਆਪਣੇ ਚੰਗੇ ਬਿਹਤਰ ਕੱਲ੍ਹ ਵਾਸਤੇ ਬੰਦਾ ਕੋਸ਼ਿਸ਼ ਕਰਦਾ ਉਹੀ ਤਰੀਕਾ ਮੇਰਾ ਜਿੱਦਾਂ ਪਹਿਨਾ ਮੁੰਡਿਆਂ ਦਾ ਸਾਰਿਆਂ ਦਾ ਸੀਗਾ ਤੇ ਉਹੀ ਸੁਪਨੇ ਲੈ ਕੇ ਮੈਂ ਗਿਆ ਸੀ ਜੇ ਤੋਂ ਵੀ ਚਲੋ ਆਪਣੇ ਕੋਈ ਕੰਮ ਨੂੰ ਸੁਧਾਰਨ ਵਾਸਤੇ ਤੇ ਤਕਰੀਬਨ ਮੈਂ ਇਥੋਂ 28 ਅਗਸਤ ਨੂੰ ਇਥੋਂ ਚੱਲਿਆ ਸੀਗਾ ਘਰੋਂ ਤੇ ਤਕਰੀਬਨ ਮੈਨੂੰ 6 ਮਹੀਨੇ ਲੱਗੇ ਰਸਤੇ ਦੇ ਵਿੱਚ ਤੇ ਬਲੋ ਵੀ ਜਿਹੜਾ ਸਫ਼ਰ ਸੀ ਕਾਫੀ ਲੰਬਾ ਰਿਹਾ ਸਾਡਾ ਇਹ ਤੇ ਉਸ ਤੋਂ ਬਾਅਦ ਸਾਨੂੰ ਇਹ ਰਿਪੋਰਟ ਕਰਦਾ ਇਸਾਰੋ ਪਸਪਾ ਤਾਂ ਨਹੀਂ ਲੱਗਾ ਵੀ ਇਹ ਸਾਨੂੰ ਰਿਪੋਰਟ ਕਰਨਗੇ ਜਾਂ ਕਿੱਦਾਂ ਕਿਸੇ ਤਰ੍ਹਾਂ ਦਾ ਕੋਈ ਸੋਚਿਆ ਵੀ ਨਹੀਂ ਸੀ ਇੰਨੇ ਲੰਬਾ ਸਮਾਂ ਕਿਹੜੇ ਕਿਹੜੇ ਦੇਸ਼ਾਂ ਦੇ ਉੱਪੇ ਜਾਣਾ ਪਿਆ ਮੈਂ ਇਥੋਂ ਗੋਹਨਾ ਗੋਹਨਾ ਤੋਂ ਬ੍ਰਾਜ਼ੀਲ ਪੇਰੂ ਕੋਲੰਬੀਆ ਔਰ ਪਨਾਮਾ ਕੋਸਟਾ ਰੀਕਾ ਗੁਆਟੇਮਾਲਾ ਨਿਕਾਰਾ ਗੁਆ ਮੈਕਸੀਕੋ ਤੇ ਫਿਰ ਇਨਟਰ ਹੋਏ ਆਪਣੇ ਅਮਰੀਕਾ ਦੇ ਵਿੱਚ ਅਮਰੀਕਾ 'ਚ ਕਦੋਂ ਇਨਟਰ ਹੋਏ ਮੈਂ 15 ਜਨਵਰੀ 2025 ਨੂੰ ਬਲੂ ਐਂਟਰ ਹੋ ਗਿਆ ਉੱਥੇ ਤੇ ਤਕਰੀਬਨ ਉੱਥੇ 20-22 ਦਿਨ ਮੈਂ ਕੈਂਪ ਦੇ ਵਿੱਚ ਰਿਹਾ ਉੱਥੇ ਤੇ ਤਿੰਨ ਤੇਰੀਕ ਨੂੰ ਸਾਨੂੰ ਉੱਥੇ ਰਿਪੋਰਟ ਕਰ ਦਿੱਤਾ ਗਿਆ ਕੈਂਪ ਚ ਕਿਹੋ ਜਿਹਾ ਮਾਹੌਲ ਸੀ ਇੱਕ ਮਾਹੌਲ ਜੇਲ੍ਹ ਵਰਗਾ ਹੁੰਦਾ ਜੋ ਵੀ ਤੁਹਾਨੂੰ ਪਤਾ ਹੀ ਆ ਵੀ ਜੇਲ੍ਹਾਂ ਦੇ ਵਿੱਚ ਕਿਦਾਂ ਦਾ ਮਾਹੌਲ ਹੁੰਦਾ ਵਾ ਕਿਦਾਂ ਦਾ ਔਕੇਦਿਆਂ ਨਾਲ ਟਰੀਟ ਕਰਦੇ ਆ ਸਾਰਾ ਉਸੇ ਤਰ੍ਹਾਂ ਦਾ ਸੀਗਾ ਉੱਥੇ ਵੀ ਕਿੰਨਾ ਕਰਜ਼ਾ ਜਿਹੜਾ ਇਸ ਘਟਨਾ ਤੋਂ ਬਾਅਦ ਜੜਿਆ ਦਿੰਦੇ ਕਰਜ਼ਾ ਦੇਖ ਲਓਗੇ ਤੁਸੀਂ ਜਿਹੜੀ ਆਪਣੀ ਜ਼ਮੀਨ ਜਾਇਦਾਦ ਵੇਚੀ ਉਹ ਵੀ ਇੱਕ ਕਰਜ਼ਾ ਹੀ ਸੀਗਾ ਸਾਡੇ ਤੇ ਤਕਰੀਬਨ 40-42 ਲੱਖ ਰੁਪਏ ਜਿਹੜਾ ਹੁਣ ਤੱਕ ਦਾ ਖਰਚਾ ਹੋ ਗਿਆ ਉਹ ਸਾਰਾ ਕਰਜ਼ਾ ਦੇ ਰੂਪ ਦੇ ਵਿੱਚ ਹੀ ਆਇਆ ਕਹੋ ਮਤਲਬ ਹਰੇਕ ਬੰਦੇ ਕੋਈ ਆਪਣਾ ਪਰਸਨਲੀ ਤਾਂ ਘਰ ਚ ਪਿਆ ਨਹੀਂ ਹੁੰਦਾ ਪੈਸਾ ਕੋਈ ਕਾਰਗਿਰਮੀ ਜਾਂ ਕੋਈ ਆਪਣਾ ਕੋਈ ਸੇਲ ਕਰਕੇ ਜਾਂਦਾ ਕੁਛ ਨਾ ਕੁਛ ਇਹਨੇ ਪੈਸੇ ਤਾਂ ਬੰਦਾ ਘਰ ਨਹੀਂ ਰੱਖੇ ਹੁੰਦੇ ਕਿਸੇ ਦੇ ਵੀ ਮਾ ਸੁਪਨਾ ਟੁੱਟਣ ਦੇ ਕੇ ਮੈਨੂੰ ਸੁਜੋ ਰਿਹਾ ਸੁਪਨਾ ਟੁੱਟਣ ਦੇ ਬਾਅਦ ਇਹ ਹੀ ਮਹਿਸੂਸ ਹੋ ਰਿਹਾ ਕਿ ਕੁਝ ਦਿਖਾਈ ਨਹੀਂ ਦੇ ਰਿਹਾ ਕਿ ਵੀ ਕੱਲ ਆਪਣਾ ਹੁਣ ਆਪਣਾ ਅਗਲਾ ਜੀਵਨ ਕਿਦਾਂ ਸ਼ੁਰੂ ਕਰਨਾ ਵੀ ਇਹ ਹੀ ਪਰੇਸ਼ਾਨੀ ਹੋ ਰਹੀ ਸੋਚ-ਸੋਚ ਕੇ ਵੀ ਆਪਣਾ ਗਾਹ ਕੀ ਕਰਾਂਗੇ ਕਿ ਨਾ ਇਹ ਕੋਈ ਛੋਟੀ ਮੋਟੀ ਜੌਬ ਕਰਕੇ ਜਾਂ ਕੁਝ ਛੋਟਾ ਮੋਟਾ ਕੰਮ ਕਰਕੇ ਨਾ ਕਰਜ਼ਾ ਲਾਤੀ ਸਕਦਾ ਉਹ ਵੀ ਬਹੁਤ ਪਰੇਸ਼ਾਨੀ ਹੋ ਚੁੱਕੀ ਹੈ ਜੀ ਦੀਵਾ ਅਮਰੀਕਾ ਦੇ ਹਾਲਾਤ ਕਿਵੇਂ ਦੇ ਉੱਥੇ ਅਮਰੀਕਾ ਦੇ ਹਾਲਾਤ ਪਹਿਲਾ ਵਰਗੇ ਨਹੀਂ ਹੋਣ ਜਦੋਂ 트럼ਪ ਸਰਕਾਰ ਆਉਣ ਦੇ ਕਰਕੇ ਪਰੇਸ਼ਾਨੀਆਂ ਬਹੁਤ ਵਧ ਗਈਆਂ ਜਿਹੜੇ ਉੱਥੇ ਮੁੰਡੇ ਰਹਿ ਰਹਿ ਰਹੇ ਆ ਤਕਰੀਬਨ ਇੰਟਰਵਿਊ ਹੋ ਚੁੱਕੇ ਉਹਨਾਂ ਵਾਸਤੇ ਵੀ ਬਹੁਤ ਪਰੇਸ਼ਾਨੀਆਂ ਮੁਸ਼ਕਲਾਂ ਬਣੀਆਂ ਹੋਈਆਂ ਵੀ ਜਿੰਨੇ ਕੱਚੇ ਬੰਦੇ ਆ ਉਹਨਾਂ ਨਾਲ ਵੀ ਬਹੁਤ ਜ਼ਿਆਦਾ ਛਾਪੇ ਮਾਰੀ ਕਮਾਂਗਾਰਾਂ ਤੇ ਵੀ ਹੋ ਰਹੀ ਆ ਫਿਰ ਉਹਨਾਂ ਦੇ ਕੇਸ ਫੇਲ ਹੋ ਰਿਹਾ ਮਤਲਬ ਇੱਕ ਡਰ ਦਾ ਮਾਹੌਲ ਬਣਿਆ ਹੋਇਆ ਹਰੇਕ ਬੰਦਾ ਜਿੰਨੇ ਵੀ ਉੱਥੇ ਅਮਰੀਕਾ ਚ ਮੁੰਡੇ ਰਹਿਦੇ ਆ ਵੀ ਹਰੇਕ ਲਈ ਪਰੇਸ਼ਾਨੀ ਬਣੀ ਹੋਈ ਆ ਹੁਣ ਇਸ ਚੀਜ਼ ਦੀ ਉਦੇਸ਼ਜਾਂ ਦੀ ਚਾਤ ਹੁਣ ਅੰਚਾ ਹੁਣ ਸਭ ਕੁਝ ਖਤਮ ਹੋ ਗਿਆ ਹੁਣ ਦੁਬਾਰਾ ਜਾਣ ਵਾਸਤੇ ਪੈਸਾ ਚਾਹੀਦਾ ਹੁਣ ਪੈਸਾ ਕਿੱਥੋਂ ਲਵਾਂਗੇ ਤੇ ਚਾਹ ਤਾਂ ਸਭ ਖਤਮ ਹੋ ਗਈ ਆ ਪੰਜਾਬ ਜਿਹੜੇ ਗਈ ਕੰਮ ਕਰਨ ਦੀ ਕੋਸ਼ਿਸ਼ ਕਰੋਗੇ ਆ ਕੋਸ਼ਿਸ਼ ਰੋਗੇ ਕੋਈ ਕੰਮ ਕਰਦੇ ਹਾਂ ਸ਼ੁਰੂ ਇੱਥੇ ਹੁਣ ਇੱਕ ਵੱਡਾ ਸਵਾਲ ਗੁਰਪੀ ਤੇ ਹੈ ਕਿ ਜਦੋਂ ਤੁਹਾਨੂੰ ਉਥੋਂ ਵਾਪਸ ਭੇਜਿਆ ਗਿਆ ਦੱਸਿਆ ਜਾ ਰਿਹਾ ਹੈ ਕਿ ਤੁਹਾਨੂੰ ਬੇੜੀਆਂ 'ਚ ਜਕੜਿਆ ਗਿਆ ਮਤਲਬ ਉਹ ਕੀ ਕਾਰਨ ਕੀ ਰਿਹਾ ਇੰਦਾ ਕੈਦੀਆਂ ਵਾਂਗੂ ਜਾਂ ਇੱਕ ਕ੍ਰਿਮੀਨਲ ਜਾਂ ਅੱਤਵਾਦੀਆਂ ਦਾ ਟਰੀਟ ਕੀਤਾ ਜਾਂਦਾ ਇੰਦਾ ਕਿਉਂ ਹੋਇਆ ਇਹ ਤਾਂ ਸਾਨੂੰ ਵੀ ਨਹੀਂ ਪਤਾ ਲੱਗਾ ਜਦੋਂ ਸਾਨੂੰ ਉੱਥੋਂ ਕੈਂਪ ਤੋਂ ਕੱਢਿਆ ਤੇ ਮਤਲਬ ਬੇੜੀਆਂ ਲਾਤੀਆਂ ਹੱਥ ਕੜੀਆਂ ਪੈਰ ਇੱਕ ਇੱਥੇ ਲੱਕ ਨੂੰ ਵੀ ਸੰਗਣ ਲੱਗਾ ਹੋਇਆ ਤੇ ਲੱਕ ਵਾਲੇ ਸੰਗਣ ਨਾਲ ਹੱਥ ਬੰਨੇ ਹੋਏ ਸੀ ਤੇ ਉਦੋਂ ਦਾ ਇਹ ਮਹਿਸੂਸ ਹੋਇਆ ਕਿ ਸਾਨੂੰ ਵੀ ਕਿਤੇ ਇਦਾਂ ਦੀ ਜਗ੍ਹਾ ਤੇ ਲੈ ਜਾ ਕੇ ਛੱਡ ਰਿਹਾ ਹੈ ਵੀ ਸਾਨੂੰ ਖੁਦ ਪਤਾ ਨਹੀਂ ਲੱਗਾ ਵੀ ਇਹ ਸਾਨੂੰ ਰਿਪੋਰਟ ਕਰ ਰਿਹਾ ਹੈ ਵੀ ਇਹਨਾਂ ਬਤਾਰਾ ਕੋਈ ਜਾਨਵਰਾਂ ਨਾਲ ਵੀ ਨਹੀਂ ਕਰਦਾ ਜਿਹੜਾ ਸਾਡੇ ਨਾਲ ਹੋਇਆ ਉੱਥੇ ਤੇ ਗਰੀਬਨ 40 ਘੰਟੇ ਇਦਾਂ ਹੀ ਹੱਥ ਪੈਰ ਬੰਨ ਕੇ ਲੈ ਕੇ ਆਇਆ ਉਹਨੂੰ ਤੇ ਜਹਾਜ਼ ਦੇ ਵਿੱਚ ਹੁਣ ਇੱਕ ਕਾਂਗਰਸੀ ਆਗੂ ਨੇ ਸੰਸਦ ਦੇ ਵਿੱਚ ਕੱਲ ਤੱਕ ਬਵਾਜ਼ بلند ਕੀਤੀ ਉਹਨਾਂ ਕਹਿ ਕੇ ਕਿ ਕੀ ਭਾਰਤ ਕੋ ਇੱਕ ਅਜਿਹਾ ਯਾਦਨਿਕ ਜਿਹਦੇ ਵਿੱਚ ਸਾਰੀਆਂ ਸਵਾਰੀਆਂ ਵਾਪਸ ਆ ਸਕਦੇ ਸਾਰੇ ਯਾਤਰੀ ਜਿਹੜੇ ਸੀ ਉਹ ਵਾਪਸ ਆ ਸਕਦੇ ਕਿ ਲੱਗਦਾ ਹੈ ਕਿ ਦੁਹਾਂਜੇ ਦੇ ਕਿ ਫੌਜੀ ਯਾਦ ਦੇ ਵਿੱਚ ਤੁਹਾਨੂੰ ਪਹਿਲੀ ਵਾਰ ਜਿਹੜਾ ਅਰਧ ਦਿੱਤੇ ਦੇ ਫੌਜੀ ਯਾਦ ਤੋੜਾ ਸਾਨੂੰ ਮਹਿਸੂਸ ਹੀ ਵੀ ਚਲੋ ਸਾਨੂੰ ਪਤਾ ਨਹੀਂ ਲੱਗਾ ਪਹਿਲੀ ਗੱਲ ਤਾਂ ਸਾਨੂੰ ਰਿਪੋਰਟ ਕਰ ਰਿਆ ਬਿ ਰਿਪੋਰਟ ਕਰਨਗੇ ਇਸ ਤਰੀਕੇ ਨਾਲ ਹੋ ਸਕਦਾ ਹੈ ਵੀ ਭਾਰਤ ਸਰਕਾਰ ਦੇ ਵੀ ਇਹਨਾਂ ਨੇ ਗੱਲ ਹੋਈ ਹੋਵੇ ਵੀਨਾ ਨੇ ਕੁ ਨਾਂ ਲੈਣ ਤੋਂ ਦਾ ਇਹਨਾਂ ਦੀ ਸਹਿਮਤੀ ਦੇ ਨਾਲ ਹੀ ਸਾਰਾ ਕੁਝ ਹੋਇਆ ਮਤਲਬ ਜੇ ਮਹਲੋ ਵੀ ਇੰਡੀਆ ਸਰਕਾਰ ਕੋ ਚਾਹੁੰਦੀ ਤਾਂ ਸਾਨੂੰ ਵਧੀਆ ਤਰੀਕੇ ਨਾਲ ਵੀ ਲੈ ਕੇ ਆ ਸਕਦੀ ਜਿੱਦਾਂ ਕਲੰਬੀਆ ਸਰਕਾਰ ਨੇ ਮਨਾ ਕਰ ਦਿੱਤਾ ਸੀਗਾ ਵੀ ਜਿਵੇਂ ਅਸੀਂ ਆਪਣੇ ਜਿਹੜੇ ਲੋਕ ਆਪ ਲੈ ਕੇ ਜਾਵਾਂਗੇ ਵੀ ਜਿਹੜਾ ਇਹ ਬਰਤਾਰਾ ਨਾ ਕੀਤਾ ਜਾਵੇ ਸਾਡੇ ਵੀ ਬਸਨੀਕ ਨਾਲ ਇੱਥੇ ਦੇ ਨਾਲ ਮਾਪਿਆਂ ਦੇ ਨਾਲ ਤੁਸੀਂ ਗੱਲਬਾਤ ਕੀਤੀ ਹੁਣੇ ਆ ਕੇ ਕੀ ਕਹਿਣਾ ਸੀ ਉਹਨਾਂ ਦਾ ਬਸ ਕਹਣਾ ਕਿ ਪਰੇਸ਼ਾਨੀ ਜੀਏ ਸਾਰੇ ਵੀ ਮਨ ਲੋ ਬਹੁਤ ਦੁਖੀ ਆ ਵੀ ਤੁਹਾਨੂੰ ਪਤਾ ਹੀ ਆ ਘਰ ਦੇ ਹਨਾਨਦ ਸਾਰਿਆਂ ਦੇ ਵੇ ਕੋਈ ਨਹੀਂ ਹੁੰਦੇ ਵੀ ਇਹਹੀ ਪਰੇਸ਼ਾਨੀ ਬਣੀ ਹੋਈ ਵੀ ਨਾ ਕਰਦਾ ਹੋਇਆ ਵੀ ਇੱਕ ਦਾ ਉਹਨੂੰ ਸੈਟਲ ਕਰਾਂਗੇ ਹੋਣਾ ਸਰਕਾਰ ਤੋਂ ਜਾਂ ਕੋਈ ਸਮਾਜਿਕ ਸੰਸਥਾਵਾਂ ਤੋਂ ਅਪੀਲ ਕਰਨੀ ਚਾਹੀਦੀ ਬਸ ਸਰਕਾਰ ਨੂੰ ਇਹ ਅਪੀਲ ਕਰਦੇ ਆਂ ਵੀ ਜਿਹੜੇ ਪੰਜਾਬ ਦੇ ਵਿੱਚੋਂ ਮੁੰਡੇ ਆਏ ਆ ਮੁੜ ਕੇ ਵੀ ਇਹਨਾਂ ਦੀ ਬਾਹ ਫੜੀ ਜਾਵੇ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਕਾਮਕਾਰ ਜਾਂ ਕੋਈ ਇਹਨਾਂ ਨੂੰ ਕੋਈ ਏਦਾਂ ਦਾ ਬਾਹ ਫੜੋ ਵੀ ਜਿਹੜੇ ਆ ਕੇ ਆਪਣਾ ਕਰਜ਼ਾ ਲਾਉਣ ਜਾਂ ਆਪਦਾ ਕੰਮਕਾਰ ਕਰਕੇ ਆਪਣੇ ਉਹਨੂੰ ਸੈਟਲ ਕਰ ਲੈਣੇ ਉਹਨਾਂ ਤਕਰੀਬਨ ਜਿੰਨੇ 30 ਮੁੰਡੇ ਮੁੜੇ ਹਰੇਕ ਬੰਦੇ ਦੇ ਘਰ ਦੇ ਹਾਲਾਤ ਇਦਾਂ ਦੇ ਹੀ ਆ ਮੇਰੇ ਕੱਲੇ ਦੇ ਨਹੀਂ ਤਕਰੀਬਨ ਹਰੇਕ ਮੁੰਡਾ ਜਿਹੜਾ ਮੁੜ ਕੇ ਆ ਸਾਰੇ ਹੀ ਦੁਖੀ ਆ ਸਾਰਿਆਂ ਦੇ ਘਰ ਦੇ ਹਾਲਾਤ ਬਹੁਤ ਜ਼ਿਆਦੇ ਤਰਸਜੋਗ ਆ ਕਿ ਮਤਲਬ ਘਰ 'ਚ ਕਿਸੇ ਦੇ ਵੀ ਇੰਨਾ ਪੈਸਾ ਨਹੀਂ ਪਿਆ ਹੁੰਦਾ ਵੀ ਜਿਹੜਾ ਉਹਦਾ ਲਾ ਕੇ ਚਲੇ ਜਾਊਗਾ ਉਹ ਕੋਈ ਵੇਚ-ਵਟ ਦੇ ਜਾਂ ਕੋਈ ਜ਼ਮੀਨ ਗਹਣੇ ਰੱਖ ਕੇ ਜਾਂ ਕੇ ਰਿਸ਼ਤੇਦਾਰ ਭੈਣ ਭਰਾ ਕੋ ਫੜ ਗਈ ਜਾਂਦਾ ਪੈਸਾ ਵੀ ਇਹਨਾਂ ਨੂੰ ਵੀ ਥੋੜਾ ਸਪੋਰਟ ਕੀਤੀ ਜਾਵੇ ਕਿਸੇ ਨਾ ਕਿਸੇ ਤਰੀਕੇ ਨਾਲ ਵੈਲਕਮ ਟੂ ਰੂਟਸ ਕੰਟਰੀ ਸਕੂਲ The largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in house mess, bakery, and tuck shop ensure nutritious meals. From dance and music rooms to a cinema hall, all weather pool, and expert sports coaches, students excel in every way. Rooted in excellence, admissions open. Enroll today.